ਮਧੀਠਾ ਰੋਡ ਸਥਿਤ ਗੰਡਾ ਸਿੰਘ ਕਲੋਨੀ ਦੀ ਗਲੀ ਨੰਬਰ 2 'ਚ ਘਟਨਾ ਸਾਹਮਣੇ ਆਈ ਜਿੱਥੇ ਇੱਕ ਬਿਜਲੀ ਬੋਰਡ ਦੇ जेई ਨੇ ਰਸਤੇ 'ਚ ਗੱਡੀ ਹਟਾਉਣ ਦੀ ਬਹਿਸ ਤੋਂ ਬਾਅਦ ਆਪਣੇ ਘਰ ਦੀ ਬਾਲਕਨੀ ਤੋਂ ਤਾਬੜ ਤੋੜ ਗੋਲੀਆਂ ਚਲਾ ਦਿੱਤੀਆਂ ਇਨ੍ਹਾਂ ਗੋਲੀਆਂ ਦੀ ਝਪੇਟ ਆ ਕੇ ਇੱਕ 19 ਸਾਲਾ ਨੌਜਵਾਨ ਦੀ ਮੌਤ ਹੋ ਗਈ ਜਦਕਿ ਹੋਰ ਦੋ ਵਿਅਕਤੀ ਜ਼ਖਮੀ ਹੋ ਗਏ ਜੈ ਹਸਾਬੇ ਇੱਥੇ ਰਹਿੰਦੀ ਉਹਨਾਂ ਦਾ ਘਰ ਸਾਹਮਣੇ ਭਾਈ ਇੱਥੇ ਗੱਡੀ ਲੱਗੀ ਠੀਕ ਹੈ ਇਹਨਾਂ ਦੀ ਗੱਡੀ ਲੱਗੀ ਹੈ ਇਹ ਭਾਈ ਜੈ ਸਾਹਿਬ ਦੀ ਗੱਡੀ ਲੱਗੀ ਇਹਨਾਂ ਦਾ ਵਿੱਕੀ ਨਾਮ ਹੈ ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ ਇੱਥੇ ਗੱਡੀ ਲਾਉਣ ਤੋਂ ਪਹਿਾਈ ਗੱਲ ਹੋਈ ਏ ਮੇਰਾ ਬ੍ਰਦਰ ਦਾ ਛੋਟਾ ਭੂਆ ਜੀ ਦਾ ਬੇਟਾ ਮੈਂ ਉਹ ਮੈਂ ਤੇ ਆ ਰਹੇ ਹਾਂ ਨਾਲ ਪਾਜੀ ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵਜੀਏ ਨਾਲ ਦੇ ਲੱਗੀ ਉਹਦੇ ਉਹ ਭਾਈ ਡਿੱਗ ਪਿਆ ਇੱਥੇ ਇੱਥੇ ਡਿੱਗ ਗਿਆ ਪਾਜੀ ਗੱਲ ਕੀ ਕਿਉਂ ਕਿਦਾਂ ਗੱਲ ਪਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ ਆਪਾਂ ਦੇ ਲੰਘ ਰੇ ਸੀ ਲਾਗੋਂ ਦੀ ਹਣ ਤੇ ਪਤਾ ਨਹੀਂ ਗੱਲ ਦਾ ਠੀਕ ਹੈ ਸਬਜੀ ਵਾਲੇ ਨੇ ਪਾਜੀ ਨੇ ਕਿਹਾ ਗੱਡੀ ਪਈ ਥੋੜੀ ਸਾਈਡ ਤੇ ਕਰ ਲੋ ਠੀਕ ਹੈ ਹੋਰ ਖਾੜ ਦੇ ਕੋਈ ਮੈਟਰ ਨਹੀਂ ਹੈਗਾ ਐ ਪਤਾ ਲੱਗੋ ਦੀ ਲੰਘਦੇ ਪਏ ਹਾਂ ਠੀਕ ਹੈ ਉਹਨੇ ਉੱਪਰੋਂ ਪਾਜੀ ਗੋਲੀ ਚਲਾਈ ਹੈ ਮੇਰਾ ਬ੍ਰਦਰ ਹੀ ਭੁਆਈ ਦਾ ਬੇਟਾ ਉਹ ਲਾਗੋ ਦੀ ਲੰਘ ਰਿਆ ਸੀ ਠੀਕ ਹੈ ਮੈਂ ਤਾਂ ਕਰ ਰਿਹਾ ਰਹੇ ਹਾਂ ਠੀਕ ਹੈ ਪਾਜੀ ਉਹ ਘਟੋ ਇਨ ਅਨਦਰ ਲੱਤ 'ਚ ਗੋਲੀ ਲੱਗੀ ਠੀਕ ਹੈ ਇੱਕ ਗੋਲੀ ਵੱਜੀ ਜ਼ਖਮੀ ਭਾਜੀ ਇੱਕ 2 ਵਜੇ ਇੱਕ ਇੱਕ ਭਾਈ ਦੀ ਇੱਕ ਦੀ ਦਸਤ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ ਭਾਜੀ ਆਪਣੀ ਕਾਰ ਲੈ ਕੇ ਭਾਜੀ ਕੋਈ ਕਾਰਵਾਈ ਨੀ ਹਲ ਤੱਕ ਹੋ ਰਹੀ ਠੀਕ ਹੈ ਜੀ ਭਾਈ ਜਿਹੜੇ ਅਸਰੇ ਮਾਰੀ ਉਹ ਲਾਇਸੈਂਸੀ ਭਾਜੀ ਭਾਜੀ ਉਹਨੂੰ ਲਾਇਸੈਂਸੀ ਭਾਜੀ ਨੇ ਮੁੱਲੇ ਵਿੱਚ ਬਹੁਤ ਅੱਗ ਚੁਕੀ ਭਾਜੀ ਭਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ ਇਹ ਆਪਾਂ ਕਲੀਅਰ ਨਹੀਂ ਕਰ ਸਕਦੇ ਉਹ ਤਾਂ ਨਹੀਂ ਸਾਨੂੰ ਭਾਜੀ ਪਤਾ ਭਾਜੀ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਭਾਜੀ ਮਹੱਲੇ ਨੂੰ ਵੀ ਧਮਕੀਆਂ ਲਾਉਂਦਾ ਮੈਂ ਗੋਲੀ ਮਾਰਦਣੀ ਗੋਲੀ ਮਾਰਦਣੀ ਉਹ ਬੋਜ ਜੀ ਡਰਿੰਕ ਕਰਦਾ ਸੀ ਸਾਨੂੰ ਪਤਾ ਠੀਕ ਹੈ ਭਾਜੀ ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ ਕਹਦੇ ਪੁਲਿਸ ਆਈ ਕੀ ਜਾਂਚ ਪੁਲੀਸ ਭਾਜੀ ਹਾਲ ਤੱਕ ਕੋਈ ਨਹੀਂ ਪੁਲਿਸ ਆਈ ਤੇ ਭਾਈ ਉਹ ਭੱਜ ਗਿਆ ਉਹਨਾਂ ਦੇ ਸਾਹਮਣੇ ਉਸਦੇ ਸਾਹਮਣੇ ਭੱਜ ਗਿਆ ਭਾਜੀ ਪੁਲਿਸ ਸਾਹਮਣੇ ਗੱਡੀ ਭਾਜੀ ਲੈ ਕੇ ਚਲ ਗਿਆ ਭਾਈ ਪਰ ਪੁਲਿਸ ਨਾਲੇ ਮਗਰ ਗਈ ਹੈਗੀ ਠੀਕ ਹੈ ਭਾਜੀ ਸਾਡਾ ਜਿਹੜਾ ਭਰਾ ਸੀ ਮੇਰਾ ਭੂਜ ਦਾ ਬੇਟਾ ਉਹ ਭਾਈ ਡੈਥ ਹੋ ਗਿਆ ਭਾਜੀ ਭਾਜੀ ਇਹਦੀ 1 ਪਾਜੀ ਉਹਦੀ ਡੈਥ ਹੋ ਗਈ ਪਾਜੀ। ਕਾਦੀ ਸਜ਼ਾ ਚਾਹੁੰਦੇ ਪਾਜੀ? ਪਾਜੀ ਇਹਨਾਂ ਨੂੰ ਸਭ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਪਾਜੀ। ਸਾਰਾ ਪਰਿਵਾਰ ਭੱਜ ਗਿਆ ਪਾਜੀ। ਪਾਜੀ ਭੱਜ ਗਏ ਉਹਨਾਂ ਦਾ ਪਰਿਵਾਰ ਭਈ ਲੈ ਕੇ ਪੁਲਿਸ ਦੇ ਸਾਹਮਣੇ ਭਈ ਭੱਜੇ ਹੋ। ਅੱਛਾ ਪੁਲਿਸ ਦੇ ਸਾਹਮਣੇ ਭੱਜੇ। ਹਾਂਜੀ ਪਾਜੀ। ਕੋਈ ਪੁਲਿਸ ਤੋਂ ਪਾਜੀ। ਭਰਿਆ ਨਹੀਂ ਮੌਕੇ ਤੇ। ਪਾਜੀ ਪੁਲਿਸ ਤੋਂ ਆਵੇ ਇਥੋਂ ਵੇਖ ਰਹੀ ਭਈ ਸਾਹਮਣੇ ਗੱਡੀ ਲੈ ਕੇ ਚੱਲ ਗਏ ਨੇ। ਪਾਜੀ ਪੁਲਿਸ ਨੇ ਕੋਈ ਕਾਰਵਾਈ ਪਾਜੀ ਕੋਈ ਕਾਰਵਾਈ ਨਹੀਂ ਹਲੇ ਪਾਜੀ ਹੁਣ ਉਹਨਾਂ ਨਾਲ ਗਏ ਪਾਜੀ ਪੁਲਿਸ ਤੇ ਖੜੀ ਹੈ ਹੁਣ ਆਈ ਹੈ ਪਾਜੀ ਪੁੱਛ ਰਹੀ ਹੈ ਕੀ ਫਿਰ ਲਾਈਫ ਕੇਅਰ ਚ ਖੜਿਆ ਫਿਰ ਫਿਲਸਫਰ ਸਕੋਰ ਚ ਉੱਥੇ ਖੜਿਆ ਗੁਰਨਾਣਕ ਚ ਉਹਨਾਂ ਪਈ ਡੈੱਡ ਕਰਾਰ ਦਿੱਤਾ ਫਿਰ ਸਕੋਰ ਚ ਵੀ ਖੜਿਆ ਉਹਨਾਂ ਵੀ ਡੈੱਡ ਕਰਾਰ ਦਿੱਤਾ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ ਹਾਂਜੀ ਭਾਈ ਦੋ ਜਣੇ ਜ਼ਖਮੀ ਜੇ ਭਾਈ ਦੋ ਦੋ ਚ ਲੱਤ ਤੇ ਗੋਲੀ ਬੱਜੀ ਪੰਜ ਤੋਂ 6 ਗੋਲੀਆਂ ਚੱਲੀਆਂ ਪਾਜੀ ਪੰਜ ਤੋਂ 6 ਗੋਲੀਆਂ ਚੱਲੀਆਂ 3 ਅਜੇ ਵੀਰ ਚ ਤੁਹਾਡਾ ਮੇਰਾ ਇਹ ਪਿਨਾਮ ਹੈ ਮੇਰੇ ਮਜੀਠਾ ਰੋਡ ਗੰਡਾ ਸਿੰਘ ਵਾਲਾ ਕੀ ਵਾਰਦਾ ਸੀ ਕੀ ਵਾਰਦਾਤ ਭਾਈ ਸਬਜੀ ਵਾਲਾ ਆਇਆ ਸੀ ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ ਮੈਂ ਰੇੜੀ ਨਗਾਉਣੀ ਆ ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਤਾ ਜਿਹੜੀ ਗੋਲੀ ਮਾਰ ਦੇਣੀ ਆ ਉਹਨੇ ਉੱਤੋਂ ਚਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ ਹਾਂਜੀ ਇਤੋਈ ਤੇ ਮੇਰੇ ਤਾਇਆ ਜੀ ਦਾ ਬੇਟਾ ਇੱਥੇ ਖਲੋਤਾ ਉਹਨੇ ਉਹਦੇ ਵੀ ਮਾਰ ਦਿੱਤੀ ਤੇ ਜਿਹੜਾ ਇੱਕ ਨੰਗਦਾ ਵੀਰ ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ ਉਹ ਭੱਜਣ ਲੱਗਾ ਤੇ ਉਹ ਡਿੱਗ ਗਿਆ ਤੇ ਪੂਰੀ ਮੌਕੇ ਤੇ ਡੈਥ ਹੋ ਗਈ ਉਹ ਟੋਟਲ ਕਿੰਨੇ ਬੰਦਿਆਂ ਦੇ ਭਾਈ ਟੋਟਲ ਇੱਕ ਦੇ ਡੈਥ ਹੋ ਗਈ ਆ ਤੇ ਦੋ ਜਾਨੀ ਜ਼ਖਮੀ ਆ ਭਾਜੀ ਤੇ ਤੁਹਾਡੇ ਵੀ ਡੈਥ ਹੋ ਗਈ ਆ ਨਹੀਂ ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜੀ ਵਾਲਾ ਵੀ ਜ਼ਖਮੀ ਆ ਉਹਦੇ ਵੀ ਲੱਤ 'ਚ ਗੋਲੀ ਮਾਰੀ ਆ ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਸਬਜੀ ਵਾਲੇ ਦੇ ਨਾਲ ਲੱਗੇ ਤੇ ਬਾਕੀ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈ ਭਾਈ ਇਸ ਤਰ੍ਹਾਂ ਹੀ ਕੇ ਬਸ ਬਦਮਾਸ਼ੀ ਮਹੱਲੇ ਦੇ ਵਿੱਚ ਹੋਰ ਕੀ ਆ ਸ਼ਰਾਬ ਪੀਤੀ ਭਾਈ ਉਹਨੂੰ ਪਤਾ ਨਹੀਂ ਲੱਗਦਾ ਤੂੰ ਕਦੀ ਆ ਜਾਓ ਉਹਦੇ ਕੋਲ ਦੋ ਵੈਪਨ ਇੱਕ ਪਤਾ ਨਹੀਂ ਲਾਇਸ ਭਾਜੀ ਤਾਈਆਂ ਕਰਕੇ ਦਸਤ ਬੁਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਥੇਲੇ ਵਾਲਾ ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ ਇੱਥੇ ਰਾਜ ਹੀ ਗੱਡੀ ਲਾ ਦਿੰਦਾ ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਦੇ ਆਂ ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਹਿਣਾ ਜਿਹਨਾਂ ਨੇ ਮਾਰੀਆਂ ਸਾਰਾ ਪਰਿਵਾਰ ਕਿੱਥੇ ਹੈ ਜੀ ਸਾਰਾ ਪਰਿਵਾਰ ਭਾਜੀ ਪਗੋੜਾ ਹੋ ਗਿਆ ਹੁਣ ਆਪਣੀ ਗੱਡੀ ਤੇ ਸਾਰਾ ਕੋਈ ਲੈ ਕੇ ਭਾਜੀ ਭਾਈ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ ਤੇ ਉਹ ਸਾਡੇ ਨਾਲ ਆਏ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ ਪੁਲੀਸ ਦੇ ਸਾਹਮਣੇ ਬੰਦੇ ਨਿਕਲੇ ਹਾਂ ਸਾਡੇ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ ਭਾਈ ਭਜੀ ਕੀ ਨਾਮ ਹੈ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਮੇਰਾ ਨਾਮ ਭਾਈ ਰਮਨਦੀਪ ਹੈ ਮੈਂ ਪੰਡੋਰੀ ਦਾ ਰਹਿਣ ਵਾਲਾ ਤੇ ਇੱਥੇ ਗੱਲ ਹੋਈ ਜੇ ਭਾਈ ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ ਉਹ ਸਬਜ਼ੀ ਵਾਲੇ ਨੇ ਗੇੜ ਘੜਕਾ ਕੇ ਕਹਿਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ ਮੈਂ ਆਪਣੀ ਰੇੜੀ ਕੱਢਣੀ ਹੈ ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਦਾਂ ਲਾ ਲੋ ਕੋਈ ਵੀ ਵੀ ਤ ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਤੋਂ ਉੱਪਰ ਹੀ ਚਲਾਉਂਦਾ ਥੱਲੇ ਨਹੀਂ ਉਹ ਹੁੰਦਾ। ਅੱਛਾ ਜੀ। ਉੱਥੋਂ ਹੀ ਉਹਨੇ 5 ਫਾਇਰ ਕੱਢੇ ਨੇ। ਭਾਜੀ ਇਲਾਕੇ 'ਚ ਕਿਸ ਤਰ੍ਹਾਂ ਦਾ ਮੋਰ ਆ ਜਦੋਂ ਗੋਲੀ ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਆਂ। ਗੱਡੀ ਰਸਤੇ 'ਚ ਲੱਗੀ ਹੁੰਦੀ ਆ ਅੱਧੀ ਰਾਤ ਅਈ ਦਰਵਾਜ਼ਾ ਖੜਕਾਉਂਦੇ ਆਂ ਦਰਵਾਜ਼ਾ ਨਹੀਂ ਖੋਲਦੇ। ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲੱਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਐਹੋ ਹੀ ਹੁੰਦਾ ਹੈ ਹਰ ਵਾਰ ਇਹੀ ਚੀਜ਼ ਹੁੰਦੀ ਆ ਕਿ ਮਤਲਬ ਮੈਂ ਗੋਲੀ ਮਾਰ ਅਲੀ ਵਜਦੀ ਜੇ ਮੰਜੀਠਾ ਰੋਡ ਭਾਜੀ ਮੰਜੀਠਾ ਰੋਡ ਭਾਈ ਮੌਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ ਕੁਝ ਨਹੀਂ ਹੈ ਸਿਰਫ ਉਹ ਆਪਣੇ ਗੱਡੀ ਲੈ ਕੇ ਆਮਣੀ ਪਈ ਤੀ ਵੀਡੀਓ ਵਿੱਚ ਕੈਚ ਕੀਤੀ ਤੁਹਾਡੀ ਸਮਝ ਚਲ ਗਈ ਵੀਡੀਓ ਕੈਚ ਕੀਤੀ ਇਹ ਤੁਹਾਨੂੰ ਰਦਾ ਇਸ਼ਾਰਾ ਕੁਝ ਕਰਿਆ ਪਰ ਸਾਨੂੰ ਕੁਝ ਨਹੀਂ ਦੱਸ ਕੇ ਗਏ ਜਿਨ੍ਹਾਂ ਨੇ ਗੋਲੀਆਂ ਮਾਰੇ ਸਾਰਾ ਪਰਿਵਾਰ ਇਸ ਟਾਈਮ ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ ਆਪਣੀ ਗੱਡੀ ਲੈ ਕੇ ਨਾਲ ਚਲ ਗਿਆ ਗੱਡੀ ਲੈ ਕੇ ਨਾਲ ਚਲ ਗਿਆ ਕੁਝ ਨਹੀਂ ਕੀਤਾ ਤੁਮ ਨੂੰ ਕੁਝ ਨਹੀਂ ਕੀਤਾ ਜੀ ਭਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਇਸ ਤਰ੍ਹਾਂ ਕ ਕਤ ਸਜ਼ਾ ਚਾਹੀਦੀ ਹੈ ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਾਈ ਜੇ ਤੇ ਕੀ ਲੱਗਦਾ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਹੈ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ ਸਾਨੂੰ ਧਮਕੀਆਂ ਦੇਂਦਾ ਮੈਂ ਤੁਹਾਨੂੰ ਐਂ ਕਰਾ ਦੂੰ ਓਂ ਕਰਾ ਦੂੰ ਅਸੀਂ ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ 4 4 ਸਾਲ ਤੋਂ ਇਹੋ ਹੀ ਚੀਜ਼ ਹੈ ਧਮਕਾ ਆਇਆ ਜਾ ਰਿਹਾ ਕਰੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਪੀ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਐ ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ ਨਾ ਕੋਈ ਗੱਲ ਕਰਦਾ ਠੀਕ ਹੋ ਗਿਆ ਖਾਓ ਭਾਈ ਤੁਸੀਂ ਗੋਲੀ ਚੱਲਣ ਬਾਰੇ ਦੱਸਿਆ ਜੀ ਹਾਂ ਜੀ ਤੇ ਗੋਲੀ ਚੱਲੀ ਆ ਇੱਕ ਬੰਦਾ ਕਹਿੰਦੇ ਵੀ ਜਖਮੀ ਹੋਇਆ ਤੇ ਇੱਕ ਕਿਤੇ ਹੋ ਹੋ ਕਹਿੰਦਾ ਕਿਤੇ ਟਿਕ ਟੋਕ ਪਿਆ ਸੀਗਾ ਇਹਨਾਂ ਪਤਾ ਚੱਲਿਆ ਉਹਨੂੰ ਇਹਨਾਂ ਸਰ ਕਹਿੰਦੇ ਗੋਲੀਆਂ ਚਾਰ ਪੰਜ ਲਾਈ ਇੱਕ ਨੋਟ ਵੀ ਕਹਿੰਦੇ ਹਾਂ ਜੀ ਦੱਸਿਆ ਤੇ ਲੱਗੀ ਕਵਾਂਡੀਆਂ ਨੇ ਉਹ ਗੱਲ ਦੱਸੀ ਆ ਇਹ ਚਾਰ ਪਾਣੀ ਗੋਲੀਆਂ ਚੱਲ ਰਹੀਆਂ ਨੇ ਕਾਰਨ ਕੀ ਪਤਾ ਨਹੀਂ ਲੱਗਾ ਕੁਝ ਪਤਾ ਨਹੀਂ ਲੱਗਾ ਕਾਰਨ ਕਾਰਨ ਤਾਂ ਕੋਈ ਇਹੋ ਜੀ ਗੱਲ ਪਾਣੀ ਇੰਨਾ ਦੱਸਿਆ ਕਿ ਇਹਨੇ ਉਹ ਸ਼ਰਾਬ ਜਰੂਰ ਪੀਤੀ ਸੀ ਜਿਸ ਨੇ ਗੋਲੀ ਚਲਾਈ ਹੈ ਸਰਪੰਚ ਨੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੱਂਦਾ ਹੁੰਦਾ ਸੀ ਕਿ ਗੋਲੀ ਚਲਾ ਕੇ ਨਹੀਂ ਪਰ ਅੱਜ ਜਦੋਂ ਗੱਲਬਾਤ ਹੋਦੀ ਸੀ ਇੱਕ ਸਬਜ਼ੀ ਵਾਲੇ ਰੇੜੀ ਵਾਲੇ ਦੇ ਨਾਲੇ ਪਰ ਨਜਾਇਜ਼ ਵੀ ਇਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀ ਵੇਖੋ ਜੀ ਅਚਨਚੇਤ ਚਲਾਉਣ ਨਾਲ ਲੱਗੇ ਲੱਗਿਓ ਕਿਸੇ ਦੇ ਹੋਰ ਵੀ ਕਹਿ ਨਹੀਂ ਸਕਦੇ ਇਸ ਵਿਸ਼ੇ 'ਚ ਉਹ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ ਜਿਹਦੇ ਵੱਲ ਬੁੜੀ ਚ ਦੇਖੋ ਜੇਈ ਦਾਦੇ ਹੁਣ ਪਤਾ ਨਹੀਂ ਬਿਲੀ ਬੋਰਡ ਤੇ ਆ ਜਾਂ ਕਿਹੜੇ ਡਿਪਾਰਟਮੈਂਟ ਤੇ ਜੇਈ ਆ ਜੇਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ ਲੇਕਨ ਕਲੀਅਰ ਨਹੀਂ ਹੈ ਜੀ ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆ ਫਰਾਰ ਨੇ ਉਹ ਸਰ ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਫਸੇ ਆ ਜੀ ਲੋਕਾਂ ਦਾ ਕਹਿਣਾ ਨਹੀਂ ਨਹੀਂ ਪਹਿਲੇ ਭੱਜ ਗਏ ਸੀ ਉਹ ਕਹਿੰਦੇ ਪੁਲਿਸ ਮੌਜੂਦ ਸੀ ਪੁਲਿਸ ਦੇ ਸਾਹਮਣੇ ਉਹ ਚਲੇ ਗਏ ਜਾਂ ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਤਾਂ ਨਹੀਂ ਜੀ ਨਹੀਂ ਪਹਿਲੇ ਭੱਜ ਗਿਆ ਅਸੀਂ ਖੁਦ ਨੇ ਮੌਕਾ ਵੇਖਾ ਜਾਗੇ ਆਪ ਕਿਸ ਤਰ੍ਹਾਂ ਦੀ ਕਾਰਵਾਈ ਪਰਵਾਹ ਨਾਲ ਹਿਸਾਬ ਮਿਲੇਗਾ ਜੋ ਮਤਲਬ ਬੰਦਾ ਰਾਈਟ ਹੋ ਦਿੱਤਾ ਜਾਏਗਾ ਨਾ ਪੁਲਿਸ ਦੇ ਵੱਲੋਂ ਕੰਮ ਕੀਤਾ ਜਾ ਬਿਲਕੁਲ ਬਿਲਕੁਲ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਹੋਏਗਾ ਬ੍ਰੋ ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਹੈ ਹੁਣੀ ਜਸਟ ਫਿਊ ਮਿੰਟਸ ਬੈਕ ਇਨਸੀਡੈਂਟ ਹੋਇਆ ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਡਿਸਕਲੋਜ਼ ਨਹੀਂ ਕਰਾਂਗੇ ਬਾਕੀ ਜੋ ਵੀ ਐਫ ਆਈ ਆਰ ਹੁੰਦੀ ਹੈ ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਜਿਹਦੇ ਉੱਤੇ ਹਾਂਜੀ ਇਟ ਇਜ਼ ਬੀਇੰਗ ਇਨ ਪ੍ਰੋਸੈਸ ਕਿਉਂਕਿ ਹੁਣੀ ਫਿਊ ਮਿੰਟਸ ਬੈਕ ਕੋਇਆ ਉਹ ਚੱਲ ਰਿਹਾ ਜੀ ਪ੍ਰੋਸੈਸ ਇਨ ਸਰਕਾਰੀ ਮੁਲਾਜ਼ਮ ਸੀ ਕਰ ਰਿਹਾ ਹਾਂ ਜਿੰਨਾ ਤਾਂ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ ਬਾਕੀ ਆਇਡੈਂਟੀਫਿਕੇਸ਼ਨ ਦਾ ਬਾਅਦ ਚ ਹੀ ਹੋ ਪਾਏਗੀ ਜੀ ਹਾਂਜੀ ਇੱਕ ਦੀ ਲਿਗ ਤੇ ਆਇਆ ਹੈਗਾ ਜੀ ਬਾਕੀ ਦੂਸਰੇ ਦਾ ਇੱਕ ਦੇਖ ਰਿਹਾ ਹਸਪੀਟਲ ਚ ਲੈ ਕੇ ਗਏ लेट्स ਸੀ ਕੀ ਉਹਦਾ ਕੀ ਹੰਦ ਹੈ ਜੀ ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਇਆ ਹੈ ਕਿ ਜਦੋਂ ਆਏਗਾ ਤਾਂ ਵੀਰ ਲੈਟਿਨ ਹੋ ਜੀ